ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ ਤੇ ਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੂੰ ਰਖਦਾ ਹਰ ਜੀਉ, ਧੁਰ ਤੂੰ ਰਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਭਗਤਾਂ ਦੀ ਸਦਾ ਤੂੰ ਰਖਦਾ ਹਰ ਜੀਉ, ਧੁਰ ਤੂੰ ਰਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਕੀ ਪੈਜ ਰਖ ਤੂੰ ਸੁਆਮੀ, ਭਗਤ ਤੇਰੀ ਸ਼ਰਣਾਈ। ਰਹਾਉ। ਭਗਤਾਂ ਨੂੰ ਜਮ ਜੋਹ ਨ ਸਾਕੈ, ਕਾਲ ਨ ਨੇੜੈ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੇ, ਗੁਰ ਕੈ ਸਹਿ ਸੁਭਾਈ। ਮਨ ਮੁਖਾਂ ਨੂੰ ਪ੍ਰਤੀਤ ਨ ਆਵਈ, ਅੰਤਰ ਲੋਭ ਸੁਆਉ। ਗੁਰਮੁਖ ਹਿਰਦੈ ਸ਼ਬਦ ਨ ਭੇਦਿਓ, ਹਰ ਨਾਮ ਨ ਲਾਗਾ ਭਾਉ। ਕੂੜ ਕਪਟ ਬਾਜ ਲੈ ਜਾਸੀ, ਮਨਮੁਖ ਫੀਕਾ ਅਲਾਉ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਹਉ ਮੈਂ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹਨਾਂ ਦੀ ਰੀਸ ਕਰੇ ਸੋ ਵਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨ ਮੁਖ ਭੌਂਕ ਮੂਏ ਬਿਲ ਲਾਈ। ਆਵੈ ਜਾਵੈ ਠੌਰ ਨ ਪਾਵੈ, ਦੁਖ ਮੈਂ ਦੁਖ ਸਮਾਈ।
ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜੈ ਤੈ ਵਾਦ ਵਖਾਣੈ ਹੈ, ਬਿਨ ਹਰ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸਰਣਾਈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਦਾ ਨਿਤਨੇਮ, ਸਰਬੱਤ ਦੇ ਭਲੇ ਦੀ ਅਰਦਾਸ, ਗੁਰੂ ਜੀ ਦਾ ਪਾਵਨ ਪਵਿੱਤਰ ਮੁਖ ਵਾਕ ਆਪ ਜੀ ਨੇ ਸਰਵਣ ਕੀਤਾ। ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਦੇ ਅੰਦਰ ਗੁਰੂ ਪਾਤਸ਼ਾਹ ਜੀ ਕੀ ਹੁਕਮ ਕਰਦੇ ਨੇ, ਕੀ ਸੋਝੀ ਬਖਸ਼ਿਸ਼ ਕਰਦੇ ਆ, ਇਹਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ ਜੀ। ਪ੍ਰੇਮ ਸਹਿਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪਾਵਨ ਪਵਿੱਤਰ ਬਚਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਸੈਂਤੀ ਅਤੇ ਅਠੱਤੀ ਅੰਗ ਤੇ ਸੁਭਾਇਮਾਨ ਹੈ। ਰਾਗ ਸੋਰਠ ਦੇ ਵਿੱਚ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪਣੇ ਮੁਖਾਰਬਿੰਦ ਵਿੱਚੋਂ ਸਾਨੂੰ ਸੋਝੀ ਬਖਸ਼ਿਸ਼ ਕਰਦੇ ਹੈ ਤੇ ਨਾਲ ਇੱਕ ਹਦਾਇਤ ਕਰਦੇ ਨੇ, ਇਹ ਜਿਹੜਾ ਬਚਨ ਹੈ ਇਹਨੂੰ ਪਹਿਲੇ ਘਰ ਵਿੱਚ ਗਾਉਣਾ ਹੈ। ਇੱਕ ਹੋਰ ਜਾਣਕਾਰੀ ਦਿੱਤੀ ਮਹਾਰਾਜ ਨੇ, ਕਹਿੰਦੇ ਤੇ ਤੁਕੀ। ਇਸ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਤਿੰਨ ਤਿੰਨ ਤੁਕਾਂ ਦਾ ਇੱਕ ਬੰਦ ਆਏਗਾ।
ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਹਾਉ ਦੇ ਬੰਦ ਵਿੱਚ ਮਹਾਰਾਜ ਧੰਨ ਗੁਰੂ ਅਮਰਦਾਸ ਜੀ ਇਸ ਸ਼ਬਦ ਦੇ ਕੇਂਦਰ ਵਿੱਚ ਬਖਸ਼ਿਸ਼ ਕਰਦੇ ਆ, ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਪਰਮਾਤਮਾ ਅੱਗੇ ਇੱਕ ਬੇਨਤੀ ਕਰਦੇ, ਮਹਾਰਾਜ ਜੀ ਕਹਿੰਦੇ, ਹਰ ਜੀ ਇਹ ਤੇਰੀ ਵਡਿਆਈ। ਹੇ ਹਰੀ ਪਰਮਾਤਮਾ ਜੀਓ, ਇਹ ਤੇਰੀ ਵਡਿਆਈ ਹੈ, ਤੇਰਾ ਵਡੱਪਣ ਹੈ, ਤੇਰਾ ਬਿਰਦ ਹੈ। ਕੀ ਵਡਿਆਈ ਹੈ ਪਰਮਾਤਮਾ ਦੀ? ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸ਼ਰਣਾਈ। ਤੇਰੇ ਭਗਤ ਤੇਰੀ ਸ਼ਰਨ ਵਿੱਚ ਆਏ ਨੇ, ਤੇਰੀ ਸ਼ਰਨ ਵਿੱਚ ਹੈ, ਆਪਣੇ ਭਗਤਾਂ ਦੀ ਵਡਿਆ ਰੱਖਿਆ ਕਰ, ਪੈਜ ਰੱਖ। ਤੇ ਹਰ ਵੇਲੇ ਤੂੰ ਰੱਖਦਾ ਆ ਰਿਹਾ ਭਗਤਾਂ ਦੀ ਪੈਜ, ਇਹ ਤੇਰੀ ਵਡਿਆਈ ਹੈ। ਹਰ ਵੇਲੇ, ਹਰ ਸਮੇਂ, ਹਰ ਥਾਂ ਤੇ, ਹਰ ਯੁੱਗ ਦੇ ਵਿੱਚ ਤੂੰ ਭਗਤਾਂ ਦੀ ਪੈਜ ਰੱਖਦਾ ਆ ਰਿਹਾ ਹੈ। ਤੇ ਹੁਣ ਅਸੀਂ ਤੇਰੀ ਸ਼ਰਨ ਵਿੱਚ ਆ ਗਏ, ਤੇਰੇ ਭਗਤ ਪਿਆਰੇ, ਸਾਡੀ ਵੀ ਪੈਜ ਰੱਖ, ਸਾਡੇ ਤੇ ਵੀ ਮਿਹਰ ਕਰ। ਰਹਾਉ ਦਾ ਵਿਸ਼ਰਾਮ ਦੇ ਕੇ ਸੱਚੇ ਪਾਤਸ਼ਾਹ ਜੀ ਪਰਮੇਸ਼ਰ ਦੀਆਂ ਵਡਿਆਈਆਂ ਕਰਦੇ ਨੇ। ਮਹਾਰਾਜ ਜੀ ਕਹਿੰਦੇ, ਹੇ ਪ੍ਰਮਾਤਮਾ ਜੀਓ, ਹੇ ਹਰੀ ਜੀਓ, ਤੂੰ ਭਗਤਾਂ ਦੀ ਰੱਖਿਆ ਧੁਰ ਤੋਂ ਕਰਦਾ ਆ ਰਿਹਾ ਹੈ। ਜਦੋਂ ਤੋਂ ਜਦੋਂ ਤੋਂ ਤੂੰ ਦੁਨੀਆ ਸਾਜੀ ਹੈ, ਉਦੋਂ ਤੋਂ ਲੈ ਕੇ ਤੇਰੇ ਭਗਤ ਪਿਆਰੇ ਤੇਰੇ ਹੁਕਮ ਵਿੱਚ ਤੁਰੇ ਆਉਂਦੇ ਨੇ, ਤੂੰ ਉਹਨਾਂ ਦੀ ਰੱਖਿਆ ਕਰਦਾ ਆ ਰਿਹਾ ਹੈ, ਪੈਜ ਰੱਖਦਾ ਆ ਰਿਹਾ ਹੈ। ਪ੍ਰਹਿਲਾਦ ਦੀ ਰੱਖਿਆ ਕੀਤੀ, ਛੋਟਾ ਜਿਹਾ ਬੱਚਾ ਸੀ ਬਚਪਨ ਦੇ ਵਿੱਚ, ਤੇਰੇ ਤੇ ਭਰੋਸਾ ਕਰ ਲਿਆ ਪ੍ਰਮਾਤਮਾ ਪ੍ਰਹਿਲਾਦ ਨੇ, ਤੇਰੇ ਨਾਲ ਪ੍ਰੀਤ ਪਾ ਲਈ। ਤੇ ਪ੍ਰਹਿਲਾਦ ਦਾ ਪਿਤਾ ਹਰਣਾਕਸ਼ ਪ੍ਰਹਿਲਾਦ ਨੂੰ ਇਸ ਕਰਕੇ ਮਾਰਨਾ ਚਾਹੁੰਦਾ ਹੈ ਕਿ ਪ੍ਰਹਿਲਾਦ ਉਹਦਾ ਨਾਮ ਨਹੀਂ ਜਪਦਾ, ਪ੍ਰਹਿਲਾਦ ਤੇਰਾ ਨਾਮ ਜਪਦਾ ਹੈ। ਇਸ ਕਰਕੇ ਹਰਣਾਕਸ਼ ਨੂੰ ਕ੍ਰੋਧ ਆਇਆ ਤੇ ਉਹ ਪ੍ਰਹਿਲਾਦ ਨੂੰ ਮਾਰਨ ਵਾਸਤੇ ਤੁਰ ਪਿਆ। ਪਰ ਹੇ ਪ੍ਰਮਾਤਮਾ ਜੀ, ਤੁਸੀਂ ਹਰਣਾਕਸ਼ ਨੂੰ ਮਾਰ ਕੇ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ। ਇਹ ਤੁਹਾਡਾ ਵਡੱਪਣ ਹੈ, ਤੁਹਾਡੀ ਵਡਿਆਈ ਹੈ।
ਤੇ ਗੁਰਮੁਖਾਂ ਨੂੰ ਪ੍ਰਤੀਤ ਹੈ ਤੁਹਾਡੇ ਤੇ ਵੀ ਤੁਸੀਂ ਰੱਖਿਆ ਕਰੋਗੇ, ਕਰਦੇ ਹੋ। ਜਿਨ੍ਹਾਂ ਗੁਰਮੁਖਾਂ ਨੂੰ ਪ੍ਰਤੀਤ ਹੁੰਦੀ ਹੈ ਉਹਨਾਂ ਦੀ ਰੱਖਿਆ ਮਹਾਰਾਜ ਕਰਦੇ ਹੈ। ਪਰ ਜਿਹੜੇ ਮਨਮੁਖ ਨੇ ਉਹ ਭਰਮਾਂ ਦੇ ਵਿੱਚ ਪੈ ਕੇ ਭੁੱਲਿਆ ਫਿਰਦਾ ਮਨਮੁਖ, ਉਹਨੂੰ ਸ਼ਰਧਾ ਨਹੀਂ ਬਣਦੀ ਕਦੇ, ਉਹ ਸ਼ੰਕਿਆਂ ਵਿੱਚ ਹੀ ਪਿਆ ਰਹਿੰਦਾ। ਹੇ ਪ੍ਰਮਾਤਮਾ ਜੀ, ਇਹ ਤੇਰੀ ਵਡਿਆਈ ਹੈ, ਆਪਣੇ ਭਗਤਾਂ ਦੀ ਪੈਜ ਰੱਖ, ਅਸੀਂ ਭਗਤ ਤੇਰੀ ਸ਼ਰਨ ਵਿੱਚ ਆਏ ਹਾਂ। ਰਹਾਉ ਦਾ ਵਿਸ਼ਰਾਮ ਦਿੱਤਾ। ਹੁਣ ਮਹਾਰਾਜ ਜੀ ਕਹਿੰਦੇ ਜਿਹੜੇ ਤੇਰੀ ਭਗਤੀ ਕਰਦੇ ਐ ਉਹਨਾਂ ਨੂੰ ਜਮ ਦੁੱਖ ਕਲੇਸ਼ ਛੋਹ ਵੀ ਨਹੀਂ ਸਕਦਾ, ਉਹਨਾਂ ਦੇ ਨੇੜੇ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਮਨ ਵਿੱਚ ਕੇਵਲ ਤੇ ਕੇਵਲ RAM ਨਾਮ ਤੁਹਾਡਾ ਨਾਮ ਵਸਿਆ ਹੋਇਆ। ਨਾਮ ਜਪ ਕੇ ਹੀ ਬੰਧਨਾਂ ਤੋਂ ਮੁਕਤੀ ਪੈਂਦੀ ਹੈ, ਨਾਮ ਜਪ ਕੇ ਹੀ ਰਿੱਧੀਆਂ ਸਿੱਧੀਆਂ ਭਗਤਾਂ ਦੇ ਚਰਨਾਂ ਦੀਆਂ ਦਾਸੀਆਂ ਬਣ ਜਾਂਦੀਆਂ। ਨਾਮ ਜਪ ਕੇ ਹੀ ਗੁਰੂ ਦਾ ਬਚਨ ਮੰਨ ਕੇ ਅੰਦਰ ਸਹਿਜ ਪੈਦਾ ਹੁੰਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਗੁਰਮੁਖਾਂ ਨੂੰ ਇਹ ਗੱਲ ਦੀ ਪ੍ਰਤੀਤ ਹੈ, ਭਰੋਸਾ ਹੈ, ਪਰੰਤੂ ਜਿਹੜੇ ਮਨਮੁਖ ਹੈ ਉਹਨਾਂ ਨੂੰ ਕਦੇ ਪ੍ਰਤੀਤ ਹੀ ਨਹੀਂ ਆਉਂਦੀ। ਉਹਨਾਂ ਦੇ ਅੰਦਰ ਲੋਭ ਹੈ, ਵਿਕਾਰਾਂ ਦੀ ਮਾਰ ਝੱਲਦੇ ਨੇ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ, ਰਾ ਹਰ ਨਾਮ ਨਾ ਲਾਗਾ ਭਾਉ। ਉਹਨਾਂ ਨੇ ਆਪਣੇ ਹਿਰਦੇ ਵਿੱਚ ਕਦੇ ਗੁਰਮੁਖਾਂ ਵਾਲਾ ਸ਼ਬਦ ਨਹੀਂ ਵਸਾਇਆ, ਕਦੇ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ, ਕਦੇ ਪਰਮੇਸ਼ਰ ਦੇ ਨਾਮ ਦਾ ਪਿਆਰ ਹੀ ਨਹੀਂ ਆਇਆ, ਕਦੇ ਪਰਮਾਤਮਾ ਦਾ ਡਰ ਪੈਦਾ ਨਹੀਂ ਹੋਇਆ। ਮਨਮੁਖ ਉਹਨਾਂ ਨੂੰ ਪ੍ਰਤੀਤ ਨਹੀਂ ਆਉਂਦੀ। ਜਦੋਂ ਪਰਮੇਸ਼ਰ ਦਾ ਨਾਮ ਜਪਦੇ ਨੇ, ਬੰਦਗੀ ਕਰਦੇ ਆ, ਸ਼ਬਦ ਦੇ ਨਾਲ ਜੁੜਦੇ ਆ, ਫਿਰ ਮਹਾਰਾਜ ਜੀ ਕਹਿੰਦੇ ਕੂੜ ਕਪਟ ਪਾਜ ਇਹ ਸਾਰਾ ਕੁਝ ਲਹਿ ਜਾਂਦਾ ਹੈ। ਮਨਮੁਖ ਫੀਕਾ ਅਲਾਉ। ਫਿਰ ਮਹਾਰਾਜ ਜੀ ਕਹਿੰਦੇ ਹੇ ਪ੍ਰਮਾਤਮਾ ਜੀ, ਭਗਤਾਂ ਦੇ ਵਿੱਚ ਤੂੰ ਆਪ ਹੀ ਵਰਤਦਾ ਹੈ, ਤੇਰੇ ਹੁਕਮ ਵਿੱਚ ਹੀ ਭਗਤ ਭਗਤੀ ਕਰਦੇ ਆ, ਭਗਤੀ ਕਰਕੇ ਤੈਨੂੰ ਜਾਣਦੇ ਆ। ਮਾਇਆ ਮੋਹ ਇਹ ਸਾਰੀ ਤੇਰੀ ਵਡਿਆਈ ਹੈ, ਤੇਰੀਆਂ ਰਹਿਮਤਾਂ ਨੇ, ਇਹਨਾਂ ਤੋਂ ਰੱਖਿਆ ਕਰਨ ਵਾਲੇ ਵੀ ਤੂੰ ਹੀ ਹੈ।
ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਾ ਕੇ ਹਉਮੈ ਖਤਮ ਹੁੰਦੀ ਹੈ। ਜਿਹੜੇ ਪ੍ਰਮਾਤਮਾ ਦੇ ਨਾਲ ਪ੍ਰੇਮ ਕਰਦੇ ਹੈ, ਗੁਰੂ ਦੇ ਸ਼ਬਦ ਨੂੰ ਪੜ੍ਹ ਵਿਚਾਰ ਕੇ ਮੰਨ ਲੈਂਦੇ ਹੈ, ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਉਹਨਾਂ ਦੇ ਕੰਮ ਅਚਿੰਤ ਹੀ ਕਰ ਦਿੰਦਾ ਹੈ, ਅਚਨਚੇਤ ਹੀ ਕਰ ਦਿੰਦਾ ਉਹਨਾਂ ਦੇ ਕੰਮ। ਕੋਈ ਵੀ ਕੰਮ ਹੋਵੇ ਅਚਨਚੇਤ ਪ੍ਰਮਾਤਮਾ ਪੂਰੇ ਕਰ ਦਿੰਦਾ ਹੈ। ਉਹਨਾਂ ਨੂੰ ਤੇ ਅਰਦਾਸ ਕਰਨ ਦੀ ਵੀ ਲੋੜ ਨਹੀਂ ਪੈਂਦੀ, ਮੰਗਣ ਦੀ ਵੀ ਲੋੜ ਨਹੀਂ ਪੈਂਦੀ। ਪਰਮੇਸ਼ਰ ਆਪਣੇ ਪਿਆਰਿਆਂ ਦੇ ਕੰਮ ਅਚਿੰਤ ਹੀ ਕਰ ਦਿੰਦਾ ਹੈ, ਅਚਨਚੇਤ। ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦਾ ਨਾਮ ਮਨ ਵਿੱਚ ਵਸਿਆ ਤੇ ਇਹੀ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਗਿਆਨ ਸਾਡੇ ਜੀਵਨ ਦੇ ਕਾਜ ਨੂੰ ਸਵਾਰਦਾ ਹੈ। ਜਿਨ੍ਹਾਂ ਦੀ ਰੱਖਿਆ ਪ੍ਰਮਾਤਮਾ ਨੇ ਕੀਤੀ ਹੈ, ਜਿਹੜੇ ਪ੍ਰਮਾਤਮਾ ਨੂੰ ਪਿਆਰੇ ਲੱਗਦੇ ਹੈ, ਉਹਨਾਂ ਦੀ ਕੋਈ ਰੀਸ ਹੀ ਨਹੀਂ ਕਰ ਸਕਦਾ। ਬਿਨਾਂ ਸਤਿਗੁਰੂ ਤੋਂ ਪਰਮੇਸ਼ਰ ਦਾ ਪਿਆਰ ਨਹੀਂ ਮਿਲਦਾ। ਬਿਨ ਸਤਿਗੁਰ ਸੇਵੇ ਕਿਨੈ ਨਾ ਪਾਇਆ, ਪਰਮਾਤਮਾ ਨਹੀਂ ਮਿਲਦਾ। ਤੇ ਮਨਮੁਖ ਜਿਹੜੇ ਆ ਉਹ ਭੌਂਕ ਭੌਂਕ ਕੇ ਰੌਲਾ ਪਾਈ ਜਾਂਦੇ ਆ। ਉਹ ਜੀਵਨ ਦੇ ਵਿੱਚ ਆਉਂਦੇ ਆ, ਚਲੇ ਜਾਂਦੇ ਆ, ਆਉਂਦੇ ਆ, ਚਲੇ ਜਾਂਦੇ ਆ, ਕਿਤੇ ਟਿਕਦੇ ਹੀ ਨਹੀਂ। ਹਾਂ, ਸਾਰੀ ਉਮਰ ਦੁੱਖਾਂ ਦੇ ਵਿੱਚ ਹੀ ਪਏ ਰਹਿੰਦੇ ਨੇ। ਮਹਾਰਾਜ ਕਹਿੰਦੇ ਕੋਈ ਗੁਰਮੁਖ ਹੋਵੇ ਐਸਾ ਜਿਹੜਾ ਪਰਮੇਸ਼ਰ ਦੇ ਨਾਮ ਦਾ ਅੰਮ੍ਰਿਤ ਪੀਵੇ, ਅੰਮ੍ਰਿਤ ਪੀ ਕੇ ਉਹਨੂੰ ਆਪਣੇ ਅੰਦਰ ਸਮਾ ਲਵੇ ਤੇ ਆਪ ਸਹਿਜੇ ਸੱਚ ਵਿੱਚ ਸਮਾ ਜਾਏ। ਬਿਨ ਸਤਿਗੁਰ ਸੇਵੇ ਜਨਮ ਨਾ ਛੋਡੈ, ਜੇ ਅਨੇਕ ਕਰਮ ਕਰੇ ਅਧਿਕਾਈ। ਪਰਮਾਤਮਾ ਨੂੰ ਮਿਲਣ ਵਾਸਤੇ ਜਿਹੜੇ ਟੇਢੇ ਮੇਢੇ ਕਰਮ ਕਰਦਾ, ਇਹਨਾਂ ਦੇ ਨਾਲ ਮੁਕਤੀ ਨਹੀਂ ਹੋਣੀ, ਇਹ ਜਨਮ ਛੱਡਿਆ ਨਹੀਂ ਜਾਣਾ। ਵੇਦ ਪੜ੍ਹ ਪੜ੍ਹ ਕੇ, ਵਿਚਾਰਾਂ ਕਰ ਕਰਕੇ ਅਮਲ ਤਾਂ ਕੀਤਾ ਨਹੀਂ, ਫਿਰ ਹਉਮੈ ਪੈਦਾ ਹੋ ਗਈ ਤੇ ਹਉਮੈ ਨੇ ਫਿਰ ਪੱਤ ਗਵਾ ਦਿੱਤੀ। ਰੱਬ ਜੀ ਤੋਂ ਬਿਨਾਂ ਪੱਤ ਗਵਾ ਲਈ। ਮੇਰਾ ਸਤਿਗੁਰੂ ਸੱਚਾ ਹੈ, ਉਹਦੀ ਬਾਣੀ ਸੱਚੀ ਹੈ। ਬਾਣੀ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਬੰਧਨਾਂ ਤੋਂ ਮੁਕਤੀ ਹੁੰਦੀ ਹੈ। ਗੁਰੂ ਦੀ ਸ਼ਰਨ ਵਿੱਚ ਰਹਿ ਕੇ ਜੀਵਨ ਮੁਕਤ ਹੋ ਜਾਂਦਾ ਹੈ। ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੋਇਆ, ਉਹ ਪਰਮੇਸ਼ਰ ਦੇ ਦਰ ਤੇ ਸਚਿਆਰ ਸਿੱਖ ਹੈ। ਫਿਰ ਜਿਹੜਾ ਸਚਿਆਰ ਬਣ ਗਿਆ, ਜਿਹਨੇ ਆਪਣੇ ਅੰਦਰੋਂ ਕੂੜ ਕਪਟ ਗਵਾ ਲਿਆ, ਖਤਮ ਕਰਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਪੂਰੀ ਦੁਨੀਆ ਉਹਨਾਂ ਦੀ ਸ਼ੋਭਾ ਕਰਦੀ ਹੈ। ਕੋਈ ਨਾ ਮੇਟਣ ਹਾਰਾ, ਉਹਨਾਂ ਦੀ ਸ਼ੋਭਾ ਨੂੰ ਕੋਈ ਮੇਟ ਨਹੀਂ ਸਕਦਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਜਿਨ੍ਹਾਂ ਦੀ ਰੱਖਿਆ ਪ੍ਰਮਾਤਮਾ ਨੇ ਕੀਤੀ ਹੈ, ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ। ਸਤਿਗੁਰੂ ਕਿਰਪਾ ਕਰਨ ਸਾਡੇ ਮਨਾਂ ਵਿੱਚ ਵੀ ਇਹ ਪ੍ਰਤੀਤ ਆ ਜਾਏ ਕਿ ਪਰਮੇਸ਼ਰ ਸਾਰਿਆਂ ਦੀ ਰੱਖਿਆ ਕਰਦਾ ਹੈ। ਜਿਹੜੇ ਪਰਮਾਤਮਾ ਦੇ ਪਿਆਰੇ ਨੇ, ਨਾਮ ਜਪਦੇ, ਬੰਦਗੀ ਕਰਦੇ ਹੈ, ਸੇਵਾ ਸਿਮਰਨ ਕਰਦੇ ਨੇ, ਗੁਰੂ ਦੇ ਮਨ ਨੂੰ ਭਾ ਜਾਂਦੇ ਹੈ। ਮਹਾਰਾਜ ਜੀ ਕਹਿੰਦੇ ਫਿਰ ਪਰਮਾਤਮਾ ਉਹਨਾਂ ਦੇ ਅੜੇ ਹੋਏ ਕੰਮ ਵੀ ਅਚਨਚੇਤ ਹੀ ਕਰ ਦਿੰਦਾ ਹੈ। ਸਭ ਤੋਂ ਵੱਡਾ ਜਿਹੜਾ ਕੰਮ ਦੁਨੀਆ ਦੇ ਵਿੱਚ ਅੜਿਆ ਹੋਇਆ ਨਾ, ਉਹ ਆ ਸਾਡੇ ਜੀਵਨ ਦਾ। ਦੁਨੀਆ ਦੇ ਕੰਮ ਤਾਂ ਹੋ ਜਾਂਦੇ ਆ, ਸਵਰ ਜਾਂਦੇ ਨੇ, ਪਰ ਜਿਹੜਾ ਸਭ ਤੋਂ ਔਖਾ ਤੇ ਵੱਡਾ ਕੰਮ ਹੈ ਸਾਡੇ ਜੀਵਨ ਦਾ, ਉਹ ਹੈ ਜੀਵਨ ਨੂੰ ਸਵਾਰਨਾ। ਜੀਵਨ ਨੂੰ ਸਵਾਰ ਕੇ ਸਾਡਾ ਭਲਾ ਹੋਣਾ, ਸਾਡੀ ਮੁਕਤੀ ਹੋਣੀ ਹੈ। ਅਸੀਂ ਜੀਵਨ ਨੂੰ ਸਵਾਰ ਕੇ ਜਨਮ ਮਰਨ ਤੋਂ ਮੁਕਤ ਹੋ ਸਕਦੇ ਹਾਂ। ਤੇ ਜੀਵਨ ਸਵਰਨਾ ਹੈ ਗੁਰੂ ਦੇ ਹੁਕਮ ਨੂੰ ਮੰਨ ਕੇ, ਵਿਚਾਰ ਕੇ, ਅਮਲ ਕਰਕੇ। ਫਿਰ ਮਹਿਸੂਸ ਹੋ ਜਾਂਦਾ ਭਾਈ ਗੁਰੂ ਸਾਰਿਆਂ ਦੀ ਰੱਖਿਆ ਕਰਦਾ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਦਾਏ। ਉਹਦਾ ਸੁਭਾਅ ਹੈ, ਜਿਹੜਾ ਸ਼ਰਨ ਵਿੱਚ ਆ ਗਿਆ ਉਹਨੂੰ ਗਲੇ ਨਾਲ ਲਾ ਲੈਂਦਾ ਹੈ, ਉਹਦੇ ਔਗਣ ਬਖਸ਼ ਦਿੰਦਾ ਹੈ। ਗੁਰੂ ਕਿਰਪਾ ਕਰੇ ਸਾਡੇ ਔਗਣਾਂ ਨੂੰ ਬਖਸ਼ ਕੇ ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ। ਇਹੀ ਅਰਦਾਸ ਕਰਨੀ ਹੈ ਮਹਾਰਾਜ ਜੀ ਤੁਸੀਂ ਕਿਰਪਾ ਕਰੋ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਜਦੋਂ ਤੁਸੀਂ ਸਾਡੇ ਨਾਲ ਹੋ ਫਿਰ ਸਾਨੂੰ ਹੋਰ ਕਿਸੇ ਦੀ ਪਰਵਾਹ ਨਹੀਂ ਹੈ। ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਹੋ ਕੇ ਸਹਾਇਤਾ ਕਰੇ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ, ਨਾਮ ਦੀਆਂ ਦਾਤਾਂ ਬਖਸ਼ੇ ਜੀ। ਭੁੱਲਾਂ ਦੀ ਖਿਮਾ ਕਰਨੀ, ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।